ਉਹ ਸਾਹਮਣੇ ਸਰ ਗੱਡੀ ਜਾ ਰਹੀ ਹੈ ਪੁਲਿਸ ਦੀ। ਇਹਨਾਂ ਨੇ ਆਹ ਨਿਸ਼ਾਨ ਸਾਹਿਬ ਲੱਗਿਆ ਹੋਇਆ ਗੱਡੀ ਦੇ ਉੱਤੇ, ਠੀਕ ਹੈ। ਇਹ ਸਾਹਮਣੇ ਗੱਡੀ ਤੁਹਾਨੂੰ ਹੁਣੇ ਦਿਖਾਈ ਹੈ। ਇਹ ਹੈਗਾ ਬਠਿੰਡਾ ਜ਼ਿਲ੍ਹੇ ਦਾ ਸਟੇਸ਼ਨ, ਠੀਕ ਹੈ। ਇਹ ਸਟੇਸ਼ਨ ਹੈਗਾ। ਇਹ ਆਪਣੀ ਗੱਡੀ ਹੈਗੀ ਹੈ ਫੋਰਡ ਫਿਗੋ। ਇਹ ਗੱਡੀ ਦੇ ਉੱਤੇ ਨਿਸ਼ਾਨ ਸਾਹਿਬ ਲੱਗਿਆ ਹੈ, ਠੀਕ ਹੈ। ਆਹ ਚੀਜ਼ ਹੈ ਜੀ, ਥੱਲੇ ਚੇਪੀ ਲੱਗੀ ਹੈ, ਇਹ ਰੱਸੀ ਨਾਲ ਬੰਨ੍ਹਿਆ ਹੋਇਆ ਹੈ। ਇਹਨਾਂ ਨੇ ਮਤਲਬ ਕਾਫੀ ਕੁਛ ਇਸ ਵਿਸ਼ੇ ਦੇ ਉੱਤੇ ਬੋਲਿਆ ਹੈਗਾ। ਕੋਈ ਅਫਸਰ ਸੀਗਾ ਇਹਨਾਂ ਦੇ ਨਾਲ ਸੀਨੀਅਰ, ਠੀਕ ਹੈ। ਇਹ ਆਪਣਾ ਗੱਡੀ ਨੰਬਰ ਹੈਗਾ। ਹਾਂਜੀ, ਮੈਂ ਜਸਵੰਤ ਸਿੰਘ ਖਾਲਸਾ, ਵੀਰ ਜੀ ਫੜੋ ਫੋਨ। ਮੈਂ ਜਸਵੰਤ ਸਿੰਘ ਖਾਲਸਾ, ਇੱਥੇ ਬਠਿੰਡੇ ਦਾ ਸਟੇਸ਼ਨ ਹੈ, ਮੈਂ ਜਿੱਥੇ ਸਵਾਰੀਆਂ ਲਾਹੁਣ ਆਇਆ ਸੀਗਾ। 11:55 ਤੇ ਗੱਡੀ ਨੇ ਚੱਲਣਾ ਸੀਗਾ। ਉਸ ਤੋਂ ਬਾਅਦ ਮਾਮਾ ਕੇ ਲੜਕੇ ਨੇ ਮੈਨੂੰ ਕਾਲ ਵੀ ਕਰਤੀ, ਅਸੀਂ ਗੱਡੀ ਦੇ ਉੱਤੇ ਬੈਠ ਗਏ। ਸੋ ਗੋਲ ਟਿੱਕੀ ਕੋਲੇ ਇਹ ਜਿਹੜੀ ਮੈਂ ਗੱਡੀ ਤੁਹਾਨੂੰ ਦਿਖਾਈ ਹੈ, ਮੁਲਾਜ਼ਮਾਂ ਵੱਲੋਂ ਰੋਕਿਆ ਗਿਆ। ਇੱਥੇ ਭਾਈ ਸਾਹਿਬ ਅੰਮ੍ਰਿਤਪਾਲ ਦੀ ਫੋਟੋ ਲੱਗੀ ਹੈ ਤੇ ਸਾਹਮਣੇ ਸੰਤਾਂ ਦੀ ਫੋਟੋ ਲੱਗੀ ਹੈ। ਇਹ ਨਿਸ਼ਾਨ ਸਾਹਿਬ ਲੱਗਿਆ ਹੈਗਾ। ਇਸ ਨਿਸ਼ਾਨ ਸਾਹਿਬ ਨੂੰ ਕਹਿ ਕੇ ਵੀ ਇਹ ਤੁਸੀਂ ਕਿਉਂ ਲਾਇਆ ਹੈਗਾ, ਇਹਨੂੰ ਕਾਕਾ ਜੀ ਉਤਾਰ ਦੇਣਾ ਚਾਹੀਦਾ, ਇਹਨੂੰ ਉਤਾਰ ਦੇਣਾ ਚਾਹੀਦਾ। ਕਾਫੀ ਗੱਲਾਂ ਕਹਿ ਕੇ ਟੌਰਚਰ ਕੀਤਾ ਗਿਆ, ਕਾਫੀ ਗੱਲਾਂ ਕਹਿ ਕੇ ਟੌਰਚਰ ਕੀਤਾ ਗਿਆ। ਫੋਟੋਆਂ ਕੱਟ ਦੇਣੀਆਂ ਚਾਹੀਦੀਆਂ। ਅੰਦਰ ਵੀ ਜਿਹੜੀ ਫੋਟੋ ਦੀ ਸੰਤਾਂ ਦੀ ਲੱਗੀ ਆ, ਉਹਨੂੰ ਪੱਟਣ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਉਹਨਾਂ ਨੇ ਮੇਰੀ ਇੱਕ ਫੋਟੋ ਵੀ ਖਿੱਚੀ ਹੈ ਅਤੇ ਗੱਡੀ ਦੀ ਫੋਟੋ ਵੀ ਲਈ ਹੈ। ਸੋ ਮੈਨੂੰ ਸ਼ੰਕਾ ਹੈਗਾ, ਹੋ ਸਕਦਾ ਹੈ ਅੱਜ 14 ਤਰੀਕ ਹੈ, ਕੱਲ੍ਹ ਨੂੰ 15 ਅਗਸਤ ਹੈ। 15 ਅਗਸਤ ਕਰਕੇ ਕੋਈ ਵੀ ਬਲੇਮ ਲਾ ਸਕਦੇ ਹੈਗੇ, ਖਾਲਸਾ ਦੀ ਗੱਡੀ ਹੈ ਜੀ, ਇਹ ਹੈਗੇ ਜੀ, ਉਹ ਹੈਗੇ ਆ। ਦੇਖੋ, ਪ੍ਰਸ਼ਾਸਨ ਦਾ ਕੰਮ ਹੈ ਭੜਕਾਉਣਾ। ਸੋ ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈ ਸਾਹਿਬ ਬੜੇ ਪਿਆਰ ਨਾਲ ਰਹਿ ਰਹੇ ਆ। ਸੋ ਇਦਾਂ ਦੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈ। ਇੱਕ ਨਿਸ਼ਾਨ ਸਾਹਿਬ ਨੂੰ ਦਿਖਾ ਕੇ ਟੌਰਚਰ ਕੀਤਾ ਗਿਆ ਕਿ ਇਹਨੂੰ ਉਤਾਰਿਆ ਜਾਵੇ। ਸੋ ਮੈਂ ਮੁਲਤਾਨੀਆ ਪੁਲ ਕੋਲੇ ਚਲਾ ਗਿਆ ਸੀਗਾ, ਉੱਥੋਂ ਮੈਂ ਵਾਪਸ ਆਇਆ ਦੁਬਾਰਾ ਤਾਂ ਕਿ ਜਿਹੜੀ ਪ੍ਰਸ਼ਾਸਨ ਦੀ ਗੱਡੀ ਹੈ, ਮੈਂ ਉਹਦੀ ਫੋਟੋ ਲੈ ਸਕਾਂ। ਤਾਂ ਮੈਨੂੰ ਸਟੇਸ਼ਨ ਤੇ ਦੁਬਾਰਾ ਗੱਡੀ ਮਿਲ ਗਈ, ਮੈਂ ਫੋਟੋ ਲੈ ਲਈ ਹੈ, ਵੀਡੀਓ ਦੇ ਵਿੱਚ ਕਵਰ ਕਰ ਲਿਆ। ਹੋ ਸਕਦਾ ਕੱਲ੍ਹ ਨੂੰ ਕੋਈ ਗੱਲਬਾਤ, ਕੋਈ ਕੇਸ ਪਾਉਣ ਦੀ ਕੋਸ਼ਿਸ਼ ਕਰਨ, ਤਾਂ ਸੋ ਮੈਂ ਸਿੱਖ ਸੰਗਤ ਨੂੰ ਅਪੀਲ ਜ਼ਰੂਰ ਕਰੂੰਗਾ, ਪੱਤਰਕਾਰਾਂ ਨੂੰ ਬੁਲਾ ਕੇ ਪ੍ਰੈਸ ਕਾਨਫਰੰਸ ਵੀ ਕਰੂੰਗਾ। ਤਾਂ ਸੋ ਮੈਨੂੰ ਕੌਮ ਨੂੰ, ਸਿੱਖ ਕੌਮ ਨੂੰ ਬੁਲਾਉਣ ਦੀ ਲੋੜ ਪੈ ਸਕਦੀ ਹੈ ਜੇ ਇਦਾਂ ਕੋਈ ਪ੍ਰਸ਼ਾਸਨ ਧੱਕਾ ਕਰਨ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੰਤ ਸਿੰਘ ਖਾਲਸਾ, ਪਿੰਡ ਗਹਿਰੀ ਬਾਗੀ, ਜ਼ਿਲ੍ਹਾ ਬਠਿੰਡਾ, 9592638099, 9592638099। ਮੈਨੂੰ ਨਿਸ਼ਾਨ ਸਾਹਿਬ ਦੇ ਪ੍ਰਤੀ ਪ੍ਰਸ਼ਾਸਨ ਨੇ ਕਾਫੀ ਭੜਕਾਇਆ।
ਮੈਨੂੰ ਧਮਕਾਇਆ ਹੈਗਾ ਵੀ ਇਹਨੂੰ ਉਤਾਰ ਦੇਣਾ ਚਾਹੀਦਾ। ਸੋ 15 ਅਗਸਤ 2022 ਤੋਂ ਨਿਸ਼ਾਨ ਸਾਹਿਬ ਲੱਗਿਆ, ਨਾ ਤਾਂ ਅੱਜ ਨਾ ਕੱਲ੍ਹ ਸਾਡਾ ਪੰਜਾਬ ਦਾ ਨਿਸ਼ਾਨ, ਸਾਡੇ ਗੁਰੂਆਂ ਦਾ, ਇਹਨੂੰ ਉਤਾਰਨ ਵਾਲਾ ਕੋਈ ਜੰਮਿਆ ਨਹੀਂ। ਸੋ ਲੱਗਿਆ ਹੈ, ਲੱਗਿਆ ਰਹੇਗਾ, ਲੱਗਿਆ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਜਸਵੰਤ ਸਿੰਘ ਖਾਲਸਾ, ਪਿੰਡ ਗਹਿਰੀ ਭਾਗੀ, ਜ਼ਿਲ੍ਹਾ ਬਠਿੰਡਾ, ਮੋਬਾਈਲ ਨੰਬਰ 9592638099। ਸੋ ਮੈਂ ਦਿੱਲੀ ਦੀਆਂ ਸਵਾਰੀਆਂ ਸੀ, 14 ਤਰੀਕ ਨੂੰ ਬਠਿੰਡੇ ਚੜ੍ਹਾਉਣ ਗਿਆ ਸੀ 11:30 ਵਜੇ ਦੇ ਲਗਭਗ, ਤਾਂ ਮੈਨੂੰ ਉੱਥੇ ਮੁਲਾਜ਼ਮਾਂ ਵੱਲੋਂ ਰੋਕਿਆ ਗਿਆ। ਰੋਕਣ ਦਾ ਕਾਰਨ ਮੈਂ ਪੁੱਛਿਆ, ਆਂਹਦੇ ਵੀ ਚਲੋ, ਮੈਂ ਕਿਹਾ ਵੀ 15 ਅਗਸਤ ਕਰਕੇ ਰੋਕਣ ਦਾ ਫਰਜ਼ ਬਣਦਾ ਮੁਲਾਜ਼ਮਾਂ ਦਾ। ਪਰ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ, ਜਦੋਂ ਉਹਨਾਂ ਨੇ ਕਿਹਾ ਵੀ ਤੁਸੀਂ ਨਿਸ਼ਾਨ ਸਾਹਿਬ ਕਿਉਂ ਲਾਇਆ, ਉਹ ਆਂਹਦੇ ਵੀ ਇਹ ਨਿਸ਼ਾਨ ਸਾਹਿਬ ਨੂੰ ਉਤਾਰ ਦੇ ਜਾਂ ਅਸੀਂ ਉਤਾਰਾਂਗੇ, ਇਹਨਾਂ ਨੂੰ ਉਤਾਰ ਦੇਣਾ ਚਾਹੀਦਾ, ਇਹ ਤੂੰ ਲਾ ਨਹੀਂ ਸਕਦਾ। ਮੈਂ ਕਿਹਾ ਜੀ ਚਲੋ ਕੋਈ ਗੱਲ ਨਹੀਂ, ਜੇ ਤੁਹਾਨੂੰ ਇਤਰਾਜ਼ ਹੈ ਤਾਂ ਆਪਾਂ ਉਤਾਰ ਦਿਆਂਗੇ। ਉਸ ਤੋਂ ਬਾਅਦ ਉਹਨਾਂ ਨੇ ਜਿਹੜੀਆਂ ਫੋਟੋਆਂ ਲੱਗੀਆਂ ਸੀ, ਨੇੜੇ ਹੋ ਕੇ ਦਿਖਾਈਏ। ਭਿੰਡਰਾਂ ਵਾਲੇ ਸੰਤਾਂ ਦੀ ਫੋਟੋ ਲੱਗੀ ਅੰਦਰਲੇ ਪਾਸੇ, ਭਾਈ ਸਾਹਿਬ ਅੰਮ੍ਰਿਤਪਾਲ ਦੀ ਫੋਟੋ ਲੱਗੀ ਹੈ, ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੀ ਇੱਕ ਫੋਟੋ ਉਹਨਾਂ ਦੇ ਇੱਥੇ ਲੱਗੀ ਸੀ। ਇੱਥੇ ਫੋਟੋ ਉਹਨਾਂ ਨੇ ਉਤਾਰੀ ਆਪ, ਉਸ ਮੁਲਾਜ਼ਮ ਨੇ, ਆਫੀਸਰ ਨੇ। ਉਸ ਤੋਂ ਬਾਅਦ ਉਹਨੇ ਬਾਰੀ ਵਿੱਚ ਦੀ ਸ਼ੀਸ਼ਾ ਮੇਰਾ ਉਤਾਰਿਆ ਹੋਇਆ ਸੀਗਾ, ਇੱਥੋਂ ਹੱਥ ਪਾਇਆ ਅੰਦਰ, ਭਿੰਡਰਾਂ ਵਾਲੇ ਸੰਤਾਂ ਦੀ ਫੋਟੋ ਨੂੰ ਹੱਥ ਪਾਇਆ, ਇੱਥੋਂ ਉਹਨਾਂ ਨੇ ਖੁਰਚਣ ਦੀ ਕੋਸ਼ਿਸ਼ ਕੀਤੀ। ਮੈਂ ਉਹਨਾਂ ਨੂੰ ਰੋਕਿਆ, ਮੈਂ ਕਿਹਾ ਤੁਸੀਂ ਇਹਨੂੰ ਪੱਟ ਨਹੀਂ ਸਕਦੇਗੇ। ਚਲੋ, ਉਸ ਤੋਂ ਬਾਅਦ ਉਹਨਾਂ ਨੇ ਮੇਰੀ ਫੋਟੋ ਖਿੱਚ ਕੇ ਗੱਡੀ ਦੀ ਫੋਟੋ ਖਿੱਚੀ ਹੈ, ਤਾਂ ਮੈਂ ਵੀ ਫਿਰ ਉਹ ਗੱਡੀ, ਉਹਨਾਂ ਦੀ ਜਿਹੜੀ ਗੱਡੀ ਸੀਗੀ ਸਾਰੀ, ਉਹਦਾ ਮੋਬਾਈਲ ਗੱਡੀ ਨੰਬਰ ਹੈਗਾ ਜਿਹੜਾ ਉਹ ਵਿੱਚ ਉਹਦੇ ਆ ਗਿਆ ਹੈਗਾ, ਤੇ ਸਾਰਾ ਕੁਝ ਮੈਂ ਉਹਦੀ ਜਿਹੜੀ ਰਿਕਾਰਡਿੰਗ ਵਗੈਰਾ ਹੈਗੀ ਮੇਰੇ ਕੋਲ, ਉਹਦੀ ਵੀਡੀਓ ਵਗੈਰਾ ਹੈਗੀ ਹੈ। ਸੋ ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਕਿ ਸੰਤਾਂ ਦੀ ਫੋਟੋ ਨੂੰ ਜਿਹੜੀ ਉਤਾਰਨ ਵਾਸਤੇ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਅਤੇ ਆਪਣੇ ਭਾਈ ਸਾਹਿਬ ਅੰਮ੍ਰਿਤਪਾਲ ਦੀ ਫੋਟੋ ਉਤਾਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਬਹੁਤ ਇੱਕ ਘਿਨਾਉਣੀ ਹਰਕਤ ਕੀਤੀ ਹੈ ਸਾਡੀ ਸਿੱਖ ਕੌਮ ਦੇ ਨਾਲ। ਸੋ ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ, ਭਾਈ ਸਾਹਿਬ ਦੇ ਪਰਿਵਾਰ ਨੂੰ ਵੀ ਬੇਨਤੀ ਕਰਦਾ, ਜਿੰਨੀਆਂ ਵੀ ਆਪਣੀਆਂ ਸੰਗਤਾਂ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਬੁੱਢਾ ਦਲ ਵਾਲੀਆਂ ਜਥੇਬੰਦੀਆਂ ਨੇ, ਭਾਈ ਬਾਬਾ ਹਰਨਾਮ ਸਿੰਘ ਜੀ ਧੂਮਾ, ਦਮਦਮੀ ਟਕਸਾਲ ਜਥੇਬੰਦੀ ਹੈ, ਅਤੇ ਭਾਈ ਸਾਹਿਬ ਦੇ ਪਰਿਵਾਰ ਨੂੰ ਵੀ ਮੈਂ ਬੇਨਤੀ ਕਰਦਾ, ਕਿਉਂਕਿ ਉਹਨਾਂ ਨੇ ਅੰਮ੍ਰਿਤਪਾਲ ਦੀ ਫੋਟੋ ਉਤਾਰੀ ਹੈ, ਉਹ ਖੁਰਚੇ ਦਾ ਨਿਸ਼ਾਨ ਪਿਆ ਹੈਗਾ। ਦੂਜੀ ਫੋਟੋ ਮੈਂ ਉਤਾਰ ਨਹੀਂ ਦਿੱਤੀ, ਉਸ ਤੋਂ ਬਾਅਦ ਉਹ ਹਟਿਆ ਗਿਆ। ਪਰ ਉਹਨਾਂ ਨੇ ਮੈਨੂੰ ਕਿਹਾ ਵੀ ਅੱਗੇ ਵਾਸਤੇ ਜੇ ਗੱਡੀ ਤੇ ਨਿਸ਼ਾਨ ਸਾਹਿਬ ਕਿਤੇ ਦੇਖ ਲਿਆ ਤਾਂ ਅਸੀਂ ਕਾਰਵਾਈ ਕਰਾਂਗੇ। ਸੋ ਸੰਗਤਾਂ ਨੂੰ ਮੈਂ ਬੇਨਤੀ ਕਰਦਾ, ਕਿਰਪਾ ਕਰਕੇ ਅੱਜ ਦਿਨ ਸ਼ਨੀਵਾਰ ਹੈ, ਕੱਲ੍ਹ ਨੂੰ ਦਿਨ ਐਤਵਾਰ ਹੈਗਾ, ਪਰਸੋਂ ਸੋਮਵਾਰ ਨੂੰ ਦਿਨ, ਪਰਸੋਂ ਸੋਮਵਾਰ ਵਾਲੇ ਦਿਨ, ਅੱਜ 16 ਤਰੀਕ ਹੈ, ਕੱਲ੍ਹ ਨੂੰ 17 ਤਰੀਕ ਹੈ, ਪਰਸੋਂ 18 ਤਰੀਕ ਸੋਮਵਾਰ ਦਿਨ 12 ਵਜੇ ਦੇ ਲਗਭਗ ਬਠਿੰਡੇ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ। ਸੋ ਇਹ ਲੋਕ ਜਿਹੜੇ ਇਦਾਂ ਦੇ ਮੁਲਾਜ਼ਮ ਨੇ, ਉਹ ਸਰਕਾਰਾਂ ਨੂੰ ਵੀ ਬਦਨਾਮ ਕਰਦੇ ਆ। ਭਗਵੰਤ ਮਾਨ ਮੁੱਖ ਮੰਤਰੀ ਸਾਡੇ ਸਤਿਕਾਰਯੋਗ ਨੇ, ਮੋਦੀ ਜੀ ਵਧੀਆ, ਆਪਦੀ ਸਰਕਾਰ ਵਧੀਆ ਚਲਾ ਰਹੇ ਆ, ਲੇਕਿਨ ਇਹੋ ਜਿਹੇ ਕੁਝ ਲੋਕ ਜਿਹੜੇ ਬਦਨਾਮ ਕਰਨ ਵਾਲੇ ਹੁੰਦੇ ਨੇ, ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ। ਸਾਡੀਆਂ ਭਾਵਨਾਵਾਂ ਭੜਕਾਉਂਦੇ ਨੇ। ਸਾਡਾ ਪਰਿਵਾਰ ਸਾਰਾ ਗੁਰਸਿੱਖ ਅੰਮ੍ਰਿਤਧਾਰੀ ਹੈ। ਅਸੀਂ ਨਿਸ਼ਾਨ ਸਾਹਿਬ ਲਾ ਸਕਦੇ ਹਾਂ, ਸਾਡੇ ਗੁਰੂ ਦਾ ਨਿਸ਼ਾਨ ਹੈ, ਨਾ ਇਹਨੂੰ ਕੋਈ ਉਤਾਰ ਸਕਦਾ, ਨਾ ਕੋਈ ਉਤਾਰਨ ਵਾਲਾ ਜੰਮਿਆ ਹੈ। ਸਾਡੇ ਗਲ ਲਹਿ ਜਾਣਗੇ, ਅਸੀਂ ਆਪਦੇ ਗੁਰੂ ਦਾ ਨਿਸ਼ਾਨ ਨਹੀਂ ਹਟਾਵਾਂਗੇ। ਸਿੱਖ ਸੰਗਤਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।